Amritsar ਨੂੰ ਇਹ ਦੇਣ ਹੈ ਕਿ ਵੀ Amritsar ਵਰਗਾ ਚੈਸ ਦਾ ਆਰਟ ਕਿਤੇ ਪੂਰੀ ਦੁਨੀਆ 'ਚ ਹੋਰ ਅਵੇਲੇਬਲ ਨਹੀਂ। ਉਹਦਾ ਕਾਰਨ ਇਹ ਹੈ ਜੋ ਕਰਾਫਟਮੈਨਸ਼ਿਪ ਇੱਥੇ Amritsar 'ਚ ਮਿਲਦੀ ਹੈ, ਜਿਹੜਾ ਕਿ ਹੋਰ ਕਿਸੇ ਸ਼ਹਿਰ ਜਾਂ ਹੋਰ ਵੀ ਕੰਟਰੀਆਂ ਨੇ ਕੋਸ਼ਿਸ਼ ਕੀਤੀ ਹੈ ਪਰ ਉਹ ਇੰਨਾ ਸਕਸੈਸਫੁਲ ਨਹੀਂ ਹੋ ਪਾਏ। ਜਿੰਨਾ ਰਾਅ ਮਟੀਰੀਅਲ ਹੈ, ਲੱਕੜੀ ਹੈ, ਕੁਛ ਮਹਾਰਾਸ਼ਟਰ ਤੋਂ ਆਉਂਦੀ ਹੈ, ਛੱਤੀਸਗੜ੍ਹ 'ਚੋਂ ਆਉਂਦੀ ਹੈ, ਸ਼ੀਸ਼ਮ ਪੰਜਾਬ 'ਚ ਹੁੰਦੀ ਹੈ। ਇਸੇ ਤਰ੍ਹਾਂ ਕਾਫੀ ਸਾਰੀ ਲੱਕੜੀਆਂ ਜਿਹੜੀਆਂ ਹੈਗੀਆਂ ਸਿਰਫ ਇੰਡੀਆ 'ਚ ਅਵੇਲੇਬਲ ਹੈ, ਹੋਰ ਕਿਸੇ ਕੰਟਰੀ 'ਚ ਇਹਨਾਂ ਚੀਜ਼ਾਂ ਦੀ ਅਵੇਲੇਬਿਲਟੀ ਨਹੀਂ ਹੈਗੀ। ਦੇਖੋ ਜੀ, ਜਿਹੜੀ ਅਸੀਂ ਪੂਰੀ ਦੁਨੀਆ 'ਚ ਅਸੀਂ ਐਕਸਪੋਰਟ ਕਰਦੇ ਪਏ ਹਾਂ, ਮੇਰਾ ਯੂਨਿਟ ਹੈ ਜਾਂ ਹੋਰ ਵੀ ਜਿਹੜੇ ਯੂਨਿਟ ਚੱਲਦੇ ਪਏ ਆ, ਉਹ ਸਾਰੀ ਟਰਨਿੰਗ ਮਸ਼ੀਨ ਜਾਂ ਜੋ ਵੀ ਇਹਦਾ ਪ੍ਰੋਸੈਸ ਹੈਗਾ ਸਾਰਾ Amritsar 'ਚ ਬੇਸਡ ਹੈਗਾ। ਇੰਡੀਆ 'ਚ ਹੋਰ ਕਿਤੇ ਮੇਰੇ ਖਿਆਲ 'ਚ ਸ਼ਾਇਦ ਜਿਸ ਕੁਆਲਿਟੀ ਦੀ ਅਸੀਂ ਬਣਾਉਂਦੇ ਪਏ ਪੂਰੀ ਦੁਨੀਆ 'ਚ ਕਿਤੇ ਹੋਰ ਮੌਜੂਦ ਨਹੀਂ ਗਾ। ਉਹ ਜੋ ਵੀ ਹੈਗਾ ਸਾਰਾ ਕੁਛ Amritsar 'ਚ ਸਾਡੇ ਕੋਲ ਹੈਗਾ ਵਾ। ਜਿਹੜੀ ਅੱਜ ਲੱਕੜੀ ਦੀ ਚੈਸ ਹੈ ਉਹਦੇ ਹੁਣ ਟੂਲਸ ਨਏ ਡਿਵੈਲਪ ਕੀਤੇ ਗਏ ਹੈ, ਡਿਜ਼ਾਈਨਿੰਗ ਨਵੀਂ ਡਿਵੈਲਪ ਕੀਤੀ ਗਈ ਹੈ। ਪਹਿਲਾਂ ਜਿਹੜੀ ਚੈਸ ਬਣਦੀ ਸੀ ਉਦੋਂ ਦੇ ਟਾਈਮ ਦੀ ਬਣਦੀ ਸੀ, ਉਦੋਂ ਇੰਨੀ ਤਵੱਜੋ ਨਹੀਂ ਦਿੱਤੀ ਜਾਂਦੀ ਸੀ ਕਿ ਵੀ ਇੱਕ ਨਾਰਮਲ ਇੱਕ ਹੁੰਦਾ ਸੀ ਬਿਜ਼ਨਸ ਜੀ ਅਸੀਂ ਚੈਸ ਬਣਾਉਣੀ ਹੈ। ਲੇਕਿਨ ਜਿਉਂ-ਜਿਉਂ ਜਨਰੇਸ਼ਨ ਅੱਗੇ ਆਉਂਦੀ ਰਹੀ, ਜੋ-ਜੋ ਡਿਵੈਲਪਮੈਂਟ ਹੁੰਦੀ ਰਹੀ ਹੈ, ਜੋ ਡਿਜ਼ਾਈਨਿੰਗ ਦੀ ਚੇਂਜਸ ਹੁੰਦੀ ਰਹੀ ਹੈ ਈਅਰ ਬਾਈ ਈਅਰ ਜਾਂ ਹਰ ਸਾਲ ਬਾਈ ਸਾਲ ਅਸੀਂ ਕਰਦੇ ਰਹੇ ਹਾਂ, ਉਹ ਜੋ ਡਿਵੈਲਪਮੈਂਟ ਆਈ ਹੈ ਉਹ ਅੱਗੇ ਹੁਣ ਜਿਹੜੀ ਅੱਜ ਦੀ ਡੇਟ 'ਚ ਡਿਵੈਲਪਮੈਂਟ ਹੋ ਗਈ ਹੈ ਉਹ ਬਹੁਤ ਹੀ ਆਲੀਸ਼ਾਨ ਜਾਂ ਬਹੁਤ ਹੀ ਚੈਸ, ਉਹਦਾ ਮੁਕਾਬਲਾ ਪੂਰੀ ਦੁਨੀਆ 'ਚ ਨਹੀਂ ਹੋ ਪਾ ਰਿਹਾ।